ਇਹ ਥੋੜੇ ਦਿਨ ਪਹਿਲਾਂ ਜੱਗੀ ਜੀ ਮੇਰੇ ਕੋਲ ਵੀ ਆਇਆ ਸੀ, ਵੀ ਆਂਟੀ ਮੇਰੀ ਜ਼ਮੀਨ ਹੜਪਾਉਣ ਨੂੰ ਫਿਰਦੇ ਸੀ। ਉਸ ਸੰਬੰਧ ਦੇ ਵਿੱਚ ਇਹਦੇ ਬਿਲਕੁਲ ਝੂਠਾ ਪਰਚਾ ਸੀ। ਉਹ ਐਸਪੀ ਸਾਹਿਬ ਤੋਂ ਜੱਗੀ ਨਾਲ ਮੇਰਾ ਸੰਬੰਧ ਆ। ਜੱਗੀ ਉਹ ਸ਼ਖਸ ਆ ਜਿਹੜਾ ਕਿ ਨਸ਼ਹਿਰੀ ਲੋਕਾਂ ਨੂੰ ਵੀ ਜਾ ਕੇ ਕੈਂਪਾਂ ਵਿੱਚ ਰੱਖਦਾ ਸੀ, ਗਰੀਬ ਲੋਕਾਂ ਦੀ ਮਦਦ ਕਰਦਾ ਸੀ, ਗਰੀਬ ਲੜਕੀਆਂ ਦੀ ਸ਼ਾਦੀਆਂ ਕਰਦਾ ਸੀ, ਐਡਾ ਸੋਸ਼ਲ ਵਰਕਰ, ਉਸ ਤੇ ਐਡਾ ਝੂਠਾ ਪਰਚਾ ਕੀਤਾ ਜਾਵੇ, ਮਤਲਬ ਬਿਲਕੁਲ ਹੀ ਸਾਡੀ ਦੋਰਾਹਾ ਪੁਲਿਸ ਦਾ, ਖੰਨਾ ਪੁਲਿਸ ਦਾ ਔਰ ਪੁਲਿਸ ਨੇ ਬਹੁਤ ਜ਼ਿਆਦਤੀ ਕੀਤੀ ਹੈ। ਜਿਸ
ਗਰੇਵਾਲ ਸਾਹਿਬ, ਅੱਜ ਤੁਸੀਂ ਸਪੈਸ਼ਲ ਆਏ ਹੋ ਜੀ ਪਿੰਡ ਚੜਕੋਈਆਂ ਵਿਖੇ ਜੀ, ਤੇ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਕਿਉਂ ਆਪਾਂ ਅੱਜ ਸਪੈਸ਼ਲ
ਦੇਖੋ, ਸਰਕਾਰ ਅੰਨ੍ਹੀ ਹੈ, ਬੋਲੀ ਹੈ, ਗੂੰਗੀ ਹੈ, ਇਹਨੂੰ ਜਗਾਉਣਾ ਹੈ। ਜਿਹੜੇ ਝੂਠੇ ਪਰਚੇ ਕਰਨ ਦੇ ਲੱਕ ਬੰਨ੍ਹਿਆ ਹੋਇਆ, ਪਰਚੇ ਨਹੀਂ ਚੱਲਣ ਦੇਣੇ। ਛੁਡਾਉਣੀ ਚਾਹੁੰਦੇ ਸੀ ਜ਼ਮੀਨ ਜਿਹਦੇ ਤੇ ਇਹਦਾ ਕਬਜ਼ਾ ਪਿਛਲੇ 25 ਸਾਲ ਤੋਂ ਆ। ਨਾਲੇ ਜਿਹੜੇ ਮਾਲਕਾਂ ਦੇ ਨਾਂ ਤੇ ਜ਼ਮੀਨ ਸੀ, ਉਹਨਾਂ ਨੇ 2020 ਚ ਪੁਲਿਸ ਨੂੰ ਦਰਖਾਸਤ ਦਿੱਤੀ ਕਿ ਅਸੀਂ ਜ਼ਮੀਨ ਉਹਨੂੰ ਠੇਕੇ ਤੇ ਦਿੱਤੀ ਹੋਈ ਹੈ, ਸਾਨੂੰ ਠੇਕਾ ਨਹੀਂ ਦਿੰਦਾ। ਐਸਐਸਪੀ ਖੰਨਾ ਨੇ 2020 ਚ ਇਨਕੁਆਇਰੀ ਕਰਕੇ ਰਿਪੋਰਟ ਦਿੱਤੀ ਕਿ ਜ਼ਮੀਨ ਤੇ ਕਾਬਜ਼ ਜੱਗੀ ਹੈ ਤੇ ਜੱਗੀ ਦਾ ਪਰਿਵਾਰ ਹੈ, ਇਹ ਕਬਜ਼ੇ ਦਾ ਰੌਲਾ ਹੈਗਾ, ਕਬਜ਼ਾ ਅਦਾਲਤ ਦਵਾਵੇ, ਦੀਵਾਨੀ ਅਦਾਲਤ ਦਾ ਮੁਕੱਦਮਾ, ਫੌਜਦਾਰੀ ਕੰਮ ਕੋਈ ਨਹੀਂ ਬਣਦਾ। ਪੁਲਿਸ ਨੇ ਉਹਨਾਂ ਦੀ ਸ਼ਿਕਾਇਤ ਦਾਖਲ ਦਫ਼ਤਰ ਕਰਤੀ, ਇਹਦਾ ਕਬਜ਼ਾ ਮੰਨਿਆ। ਹੁਣ ਉਹ ਸੋਚਦੇ ਸੀ ਕਿ ਸਰਕਾਰ ਬਦਲ ਗਈ, ਤੁਹਾਨੂੰ ਪਤਾ ਅਫਸਰਾਂ ਦਾ, ਐਮਐਲਏ ਦਾ, ਸਾਰਿਆਂ ਦੇ ਵਿੱਚ ਹਿੱਸਾ ਪੱਤੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਆਹ ਹੁਣ ਵੱਢਣ ਵਾਲੀ ਹੋ ਗਈ ਤੇ ਇਹਨੂੰ ਕਿਸੇ ਤਰ੍ਹਾਂ ਅਟਕਾ ਕੇ ਤੇ ਅਸੀਂ ਜ਼ਮੀਨ ਤੇ ਕਬਜ਼ਾ ਕਰ ਲਈਏ। ਉਹਨਾਂ ਨੂੰ ਬੜਾ ਸਪਸ਼ਟ ਦੱਸਦੇ ਆ ਕਿ ਨਾ ਕਬਜ਼ੇ ਹੋਣ ਦੇਣੇ ਆ, ਨਾ ਝੂਠੇ ਪਰਚੇ ਰਹਿਣ ਦੇਣੇ ਆ। ਅਸੀਂ ਇੱਕ ਇਹੋ ਜਿਹੀ ਲੋਕ ਲਹਿਰ ਬਣਾ ਦਾਂਗੇ ਕਿ ਇਹਨਾਂ ਨੂੰ ਲੋਕਾਂ ਨੂੰ ਮੂੰਹ ਦਿਖਾਉਣਾ ਔਖਾ ਹੋ ਜਾਊਗਾ ਜਿਹੜਾ ਇਹਨਾਂ ਨੇ ਪਾਪ ਕੀਤਾ ਹੈ।
ਪ੍ਰਧਾਨ ਜੀ, ਜ਼ਮੀਨ ਦਾ ਮੈਟਰ ਤਾਂ ਹੈਗਾ ਹੀ ਹੈਗਾ ਜੀ, ਇੱਕ ਮੈਟਰ ਨਾਲ ਹੋਰ ਵੀ ਹੋਇਆ ਜੀ, ਜਿਹੜਾ ਪਰਚਾ ਦਰਜ ਕੀਤਾ ਗਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਪਰਚਾ ਝੂਠਾ ਕੀਤਾ ਜੀ। ਤੁਸੀਂ ਮੇਰੀ ਗੱਲ ਦੱਸੋ, ਤੇ ਹੁਣ ਅੱਜ ਇੱਥੇ ਸਾਰੀਆਂ ਗੱਲਾਂ ਦੱਸਦੇ, ਤਫਤੀਸ਼ ਪੂਰੀਆਂ ਕਰ ਲਣਗੇ। ਜਿਸ ਦਿਨ ਇਨਕੁਆਇਰੀ ਹੋਈ, ਅਸੀਂ ਇਹਨਾਂ ਨੂੰ ਆਇਆ ਜਿਹਾ ਦਿਖਾਵਾਂਗੇ। ਪੁਲਿਸ ਨੂੰ ਰਾਹ ਲੱਭ ਗਿਆ ਤਾਂ ਦੱਸ ਦੇਣਾ। ਇਹਨਾਂ ਨੇ ਆਪ ਹੀ ਆਪਣੇ ਜਾਲ ਝਾਲ ਜਾਣਾ, ਬੱਕਰੀਆਂ ਦੀ ਜਾਲਾ ਬਣਾ ਲਿਆ, ਫਸ ਗਏ ਆਪ ਨੇ।
ਪ੍ਰਧਾਨ ਜੀ, ਤੁਹਾਨੂੰ ਇੱਕ ਸਲਾਹ ਵੀ ਦਿੱਤੀ ਸੀ ਜੀ ਇੱਥੋਂ ਦੇ ਐਮਐਲਏ ਸਾਹਿਬ ਨੇ, ਨਾਮ ਤਾਂ ਨਹੀਂ ਸੀ ਲਿਆ ਕਿਸੇ ਦਾ, ਲੇਕਿਨ ਅਕਾਲੀ ਦਲ ਨੂੰ ਸਲਾਹ ਜ਼ਰੂਰ ਦਿੱਤੀ ਸੀ ਜੀ ਉਹਨਾਂ ਨੇ ਬਕਾਇਦਾ ਲਾਈਵ ਹੋ ਕੇ।
ਕੀ ਸਲਾਹ ਸੀ?
ਉਹ ਸਲਾਹ ਇਹ ਸੀ ਵੀ ਅਸੀਂ ਜਿਹੜੀ ਇਹ ਮੁਹਿੰਮ ਚਲਾਈ ਹੋਈ ਹੈ, ਇਹਦੇ ਵਿੱਚ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਸਾਥ ਦੇ ਰਹੇ ਨੇ ਜੀ, ਇਸ ਤਰ੍ਹਾਂ ਸਲਾਹ।
ਅਕਾਲੀ ਦਲ ਜਦ ਐਮਐਲਏ ਤੇ ਵੀ ਝੂਠੇ ਪਰਚੇ ਹੁੰਦੇ ਸੀ, ਇਹਦੇ ਨਾਲ ਵੀ ਖੜਾ ਸੀਗਾ। ਅਕਾਲੀ ਦਲ ਹਮੇਸ਼ਾ ਜਿਹਦੇ ਜ਼ੁਲਮ ਹੁੰਦਾ ਉਹਦੇ ਨਾਲ ਖੜਦਾ। ਪੁੱਛ ਲੈਣਾ ਐਮਐਲਏ ਸਾਹਿਬ ਨੂੰ ਕਿ ਜਦ ਇਹ ਗਿਆਸਪੁਰ ਰਹਿੰਦੇ ਸੀ, ਪੁਲਿਸ ਇਹਨਾਂ ਨੂੰ ਤੰਗ ਬੰਦੀ ਸੀ, ਮਹੇਸ਼ਇੰਦਰ ਸਿੰਘ ਨਾਲ ਖੜਦਾ ਸੀਗਾ ਕਿ ਨਹੀਂ ਖੜਦਾ ਸੀ?
ਸਰ, ਐਮਐਲਏ ਸਾਹਿਬ ਤਾਂ ਕਹਿੰਦੇ ਨੇ ਵੀ ਹੋ ਹੀ ਨਹੀਂ ਸਕਦਾ ਜੀ, ਅਸੀਂ ਕੋਈ ਝੂਠਾ ਪਰਚਾ ਕਦੇ ਅਜੇ ਤੱਕ।
200% ਝੂਠਾ। ਐਮਐਲਏ ਸਾਹਿਬ ਨੂੰ ਕਹੇ ਜੇ ਪੁਲਿਸ ਸੱਚਾ ਪਰਚਾ ਕਰਦੀ ਤੂੰ ਦੱਸ ਦੇ ਜਿਹੜੇ ਤੇਰੇ ਤੋਂ ਹੋਇਆ ਸੱਚੇ ਕਿ ਝੂਠੇ ਆ। ਜਾਂ ਇੰਨੀ ਗੱਲ ਦੱਸ ਦੇ।
ਸਰ, ਅਗਰ ਇਹ ਆਉਣ ਵਾਲੇ ਸਮੇਂ 'ਚ ਤੁਸੀਂ ਕੀ ਸਟੈਪ ਲਓਗੇ?
ਅਸੀਂ ਇੱਕ ਸਰਕਾਰ ਨੂੰ ਮਜਬੂਰ ਕਰ ਦਾਂਗੇ ਕਿ ਉਹਨਾਂ ਨੂੰ ਝੂਠਾ ਪਰਚਾ ਕੈਂਸਲ ਕਰਨਾ ਪਊਗਾ।
ਬਹੁਤ ਧੰਨਵਾਦ।
Thank you. ਤੁਸੀਂ ਬਣਵਾ ਲਓ, ਮੈਂ ਟਾਈਮ ਜਦ ਮਿਲਦਾ ਮੈਂ ਤੁਹਾਨੂੰ ਫੋਨ ਕਰ ਦਿੰਦਾ।
ਹਾਂਜੀ, ਤੁਸੀਂ ਅੱਜ ਆਪਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ ਜੀ ਚਣਕੋਈਆਂ ਕਲਾਂ ਵਿਖੇ, ਤੁਸੀਂ ਕੀ ਸਾਡੇ ਨਾਲ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ, ਜਿਹੜਾ ਜਗਜੀਤ ਸਿੰਘ ਜੱਗੀ ਸਰਪੰਚ ਤੇ ਝੂਠਾ ਪਰਚਾ ਪਾਇਆ ਗਿਆ ਪੁਲਿਸ ਨੇ, ਇਹ ਬਿਲਕੁਲ ਝੂਠਾ, ਫੇਕ, ਬੇਬੁਨਿਆਦ ਕੀਤਾ ਗਿਆ।
ਆਪਾਂ ਜੀ ਅੱਜ ਚਣਕੋਈਆਂ ਖੁਰਦ ਵਿਖੇ ਬਹੁਤ ਵੱਡੀ ਗਿਣਤੀ 'ਚ ਇਕੱਠੇ ਹੋਏ ਨੇ ਜੀ, ਪਿੰਡ ਵਾਸੀ ਨੇ ਜੀ, ਇਲਾਕਾ ਨਿਵਾਸੀ ਨੇ। ਤੁਸੀਂ ਕੀ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਅੱਜ ਇਕੱਤਰਤਾ ਦਾ ਕੀ ਮੁੱਖ ਰੀਜ਼ਨ ਕੀ ਨੇ ਜੀ?
ਅੱਜ ਸਾਡਾ ਸਾਰਾ ਇਲਾਕਾ ਜਿਹੜਾ ਚਣਕੋਈਆਂ ਖੁਰਦ ਵਿੱਚ ਸਾਬਕਾ ਸਰਪੰਚ ਜਗਜੀਤ ਸਿੰਘ ਜੱਗੀ ਦੇ ਪੱਖ ਵਿੱਚ ਅਸੀਂ ਖੜੇ ਹੋਏ ਹਾਂ, ਕਿਉਂਕਿ ਜਿਹੜਾ ਉਹਦੇ ਤੇ ਫੇਕ, ਝੂਠਾ, ਬੇਬੁਨਿਆਦ ਪਰਚਾ ਪਾਇਆ, ਬਿਲਕੁਲ ਗਲਤ ਪਾਇਆ। ਉਹ ਇੱਕ ਸਮਾਜ ਸੇਵਕ ਇਨਸਾਨ ਆ, ਗਰੀਬਾਂ ਦੀ ਮਦਦ ਕਰਨ ਵਾਲਾ ਇਨਸਾਨ ਆ। ਨਸ਼ੇੜੀਆਂ ਨੂੰ ਸੈਂਟਰ ਦੇ ਵਿੱਚ ਜਾ ਕੇ ਉਹਨਾਂ ਦਾ ਨਸ਼ਾ ਛਡਾਉਣ ਦੇ ਵਿੱਚ ਬਹੁਤ ਵਧੀਆ ਰੋਲ ਸੀ। ਗਰੀਬ ਲੜਕੀਆਂ ਦੀ ਸ਼ਾਦੀ ਕਰਦਾ ਸੀ। ਕੋਈ ਐਕਸੀਡੈਂਟ ਕੇਸ ਹੁੰਦਾ ਸੀ, ਪੱਲਿਓਂ ਪੈਸੇ ਖਰਚ ਕਰਕੇ ਉਹ ਲੋਕਾਂ ਦਾ ਇਲਾਜ ਕਰਾਉਂਦਾ ਸੀ। ਜਿਹੜਾ ਮਸਲਾ ਉਸ ਨੂੰ ਇੱਕ ਜ਼ਮੀਨ ਦੇ ਤਵੱਜੋਂ, ਜ਼ਮੀਨ ਦਾ ਮਾਮਲਾ ਸੀ, ਉਸ ਜ਼ਮੀਨ ਦੇ ਹਥਿਆਉਣ ਲਈ ਇਹ ਉਸ ਤੇ ਝੂਠਾ ਪਰਚਾ ਕੀਤਾ ਗਿਆ।
ਪੁਲਿਸ ਵੱਲੋਂ ਕੀ ਦਲੀਲਾਂ ਦਿੱਤੀਆਂ ਜਾਂਦੀਆਂ ਨੇ ਜੀ, ਕੀ ਕਿਹਾ ਜਾ ਰਿਹਾ ਜੀ ਇਸ ਮੈਟਰ ਦੇ ਬਾਰੇ 'ਚ?
ਪੁਲਿਸ ਤਾਂ ਆਈ ਹੈ, ਜਿਸ ਤਰ੍ਹਾਂ ਪੁਲਿਸ ਨੇ ਆ ਕੇ ਐਂਟਰ ਕੀਤਾ, ਇਹਨਾਂ ਦੇ ਕੈਮਰੇ ਖੋਹੇ ਆ, ਇਹਨਾਂ ਦੀ ਤਲਾਸ਼ੀਆਂ ਲਈਆਂ, ਪੈਸਾ ਲੈ ਕੇ ਗਏ ਆ, ਇੱਥੋਂ ਤੱਕ ਬੱਚਿਆਂ ਦੇ ਕੱਪੜੇ, ਬੱਚਿਆਂ ਦੇ ਬੂਟ ਤੱਕ ਨਹੀਂ ਛੱਡੇ ਉਹਨਾਂ ਨੇ। ਵੀ ਇਹ ਬਹੁਤ ਨਿੰਦਣਯੋਗ ਗੱਲ ਹੈ ਇੱਕ ਪੁਲਿਸ ਦੇ ਲਈ।
ਤੁਸੀਂ ਆਉਣ ਵਾਲੇ ਸਮੇਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਅਗਰ ਇਹ ਪਰਚਾ ਜਿਹੜਾ ਇਸੇ ਤਰ੍ਹਾਂ ਬਰਕਰਾਰ ਰਹਿੰਦਾ ਹੈ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਆਉਣ ਵਾਲਾ ਸਮਾਂ ਤੁਹਾਨੂੰ ਬਹੁਤ ਭਿਆਨਕ ਸਮਾਂ ਆ ਰਿਹਾ। ਜਿਸ ਤਰ੍ਹਾਂ 82, 83, 84 ਚ ਸਮਾਂ ਸੀਗਾ ਵੀ ਉਹਨੂੰ ਪਕੜ ਲਓ, ਉਹ ਵੀ ਅੱਤਵਾਦੀ ਆ, ਉਹਨੂੰ ਪਕੜ ਲਓ, ਉਹ ਵੀ ਅੱਤਵਾਦੀ ਆ, ਉਹ ਦੌਰ ਨੂੰ ਦਿਖਾ ਰਹੀ ਹੈ ਪੁਲਿਸ ਇਹ, ਠੀਕ ਹੈ ਨਾ, ਜੋ ਬਿਲਕੁਲ ਹੀ ਨਿੰਦਣਯੋਗ ਆ।
ਵੱਡੇ ਵੱਡੇ ਮਗਰਮੱਛਾਂ ਨੂੰ ਪਕੜੋ, ਲੇਕਿਨ ਇਦਾਂ ਦੇ ਲੋਕ ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਨਸ਼ਾ ਕੀ ਚੀਜ਼ ਹੁੰਦੀ ਹੈ, ਕਦੇ ਦੇਖਿਆ ਨਹੀਂ, ਤੇ ਉਸ ਤੇ ਤੁਸੀਂ ਨਸ਼ੇ ਦੇ ਕੇਸ ਪਾਉਣਾ ਕਿੱਡੀ ਗਲਤ ਗੱਲ ਆ, ਬਹੁਤ ਹੀ ਜਾਨੀ ਨਿੰਦਣਯੋਗ ਘਟਨਾ ਵਾ ਇਹ।
ਤੁਸੀਂ ਕਹਿੰਦੇ ਹੋ ਵੀ ਵੱਡੇ ਵੱਡੇ ਮਗਰਮੱਛਾਂ ਨੂੰ ਫੜਨਾ ਚਾਹੀਦਾ ਜਿਹੜੇ ਨਸ਼ਿਆਂ ਦੇ ਵੱਡੇ ਸੌਦਾਗਰ ਨੇ। ਐਮਐਲਏ ਸਾਹਿਬ ਤਾਂ ਕਹਿੰਦੇ ਨੇ ਸਾਡੀ ਪੁਲਿਸ ਉਹੀ ਕੰਮ ਕਰ ਰਹੀ ਹੈ ਜੀ।
ਨਹੀਂ ਜੀ, ਪੁਲਿਸ ਉਹ ਕੰਮ ਨਹੀਂ ਕਰ ਰਹੀ। ਪੁਲਿਸ ਤਾਂ ਮਤਲਬ ਇੱਕ ਬਦਲਾਖੋਰੀ ਦੀ ਭਾਵਨਾ ਨਾਲ ਚੱਲ ਰਹੀ ਹੈ।
ਫਿਰ ਐਮਐਲਏ ਸਾਹਿਬ ਕਿਸ ਬੇਸ ਤੇ ਕਹਿ ਰਹੇ ਨੇ ਜੀ, ਇਹ ਸਾਰੀਆਂ ਦਲੀਲਾਂ ਕਿਸ ਬੇਸ ਤੇ ਦੇ ਰਹੇ ਨੇ?
ਇੱਥੇ ਤੇ ਐਮਐਲਏ ਸਾਹਿਬ ਨੂੰ ਵੀ ਮੈਂ ਕਹੂੰਗੀ ਨਹੀਂ ਵੀ ਜੋ ਅਸਲੀ ਕੰਮ ਕਰ ਰਹੇ ਆ ਨਸ਼ੇ ਦਾ, ਜਿਹੜੇ ਵੇਚ ਰਹੇ ਆ, ਸਾਰਿਆਂ ਨੂੰ ਪਤਾ ਵੀ ਆ, ਉਹਨਾਂ ਦੇ ਨੌਲੇਜ ਦੇ ਵਿੱਚ ਵੀ ਹੈਗਾ, ਉਹਨਾਂ ਨੂੰ ਹਥਿਆਉਣ, ਨਾ ਕਿ ਇਦਾਂ ਦੇ ਸਮਾਜ ਸੇਵਕਾਂ ਤੇ। ਇੱਕ ਜ਼ਮੀਨ ਆ, ਜ਼ਮੀਨ ਦਾ ਝਗੜਾ ਉਹਨਾਂ ਦਾ ਆਪਸ ਵਿੱਚ ਆ, 20 ਸਾਲ ਤੋਂ ਉਹਦੇ ਤੇ ਕਬਜ਼ਾ, ਹੁਣ ਵੀ ਉਹਦੇ ਕੋਲ ਪ੍ਰੂਫ ਪਏ ਆ, ਉਹ ਦਿਖਾਉਣ ਦੇ ਕਾਬਲ ਆ। ਜਦੋਂ ਵੀ ਕਹੇ ਅਸੀਂ ਉਹ ਦਿਖਾਵਾਂਗੇ, ਅਸੀਂ ਕੋਰਟ ਤੱਕ ਵੀ ਦਿਖਾਵਾਂਗੇ ਉਹ।
ਇਸ ਕੇਸ ਦੇ ਵਿੱਚ ਇੱਕ ਬਹੁਤ ਸੋਚਣ ਵਾਲੀ ਗੱਲ ਹੈ ਜੀ, ਹੋਰ ਵੀ ਬਹੁਤ ਸਾਰੇ ਕੇਸ ਦਰਜ ਹੁੰਦੇ ਨੇ ਜੀ, ਕੋਈ ਨਸ਼ਿਆਂ ਨਾਲ ਸੰਬੰਧਿਤ ਵੀ ਹੁੰਦੇ ਨੇ, ਉਹਨਾਂ ਦੇ ਵਿੱਚ ਕਦੇ ਐਮਐਲਏ ਸਾਹਿਬ ਨੇ ਇੰਨਾ ਇੰਟਰਸਟ ਨਹੀਂ ਲਿਆ ਜੀ। ਇਸ ਮੈਟਰ ਦੇ ਵਿੱਚ ਐਮਐਲਏ ਸਾਹਿਬ ਖੁਦ ਬਹੁਤ ਦਿਲਚਸਪੀ ਲੈ ਰਹੇ ਨੇ ਤੇ ਉਹਨਾਂ ਨੇ ਲਾਈਵ ਹੋ ਕੇ ਇਹਦੇ ਬਾਰੇ ਚ ਆਪਣੀ ਸਟੇਟਮੈਂਟ ਵੀ ਦਿੱਤੀ ਸੀ ਤੇ ਅਕਾਲੀ ਦਲ ਨੂੰ ਖਾਸ ਤੌਰ ਤੇ ਸਲਾਹ ਦਿੱਤੀ ਸੀ ਇਸ ਮੈਟਰ ਤੋਂ ਦੂਰ ਰਹਿਣ ਦੀ।
ਨਹੀਂ, ਇਸ ਸੰਬੰਧ ਦੇ ਵਿੱਚ ਮੇਰੀ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਸੀ, ਫਿਰ ਮੈਂ ਉਹਨਾਂ ਦੇ ਆਫਿਸ ਵਿੱਚ ਸਪੈਸ਼ਲ ਗਈ ਹਾਂ, ਉਹਨਾਂ ਨੇ ਸਪੈਸ਼ਲ ਮੇਰੇ ਨਾਲ ਗੱਲ ਕੀਤੀ ਆ। ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਕਹੀ ਵੀ ਤੁਸੀਂ ਥੋੜਾ ਜਿਹਾ ਵੀ ਪ੍ਰੂਫ ਮੈਨੂੰ ਜ਼ਮੀਨ ਦਾ ਲਿਆ ਦਿਓ ਵੀ ਮੈਂ ਖੁੱਲ੍ਹ ਕੇ ਜੱਗੀ ਦੀ ਮਦਦ ਕਰੂੰਗਾ। ਲੇਕਿਨ ਬਹੁਤ ਅੱਛੇ ਢੰਗ ਨਾਲ ਵੀ ਮੇਰੇ ਪੇਸ਼ ਆਈ ਹੈ, ਸੋਹਣੀ ਸੀ ਗੱਲ ਕੀਤੀ ਹੈ ਉਹਨਾਂ ਨੇ, ਕੋਈ ਐਸੀ ਗੱਲ ਨਹੀਂ। ਉਹ ਕਹਿੰਦੇ ਵੀ ਮੈਂ ਗੁਰਦੁਆਰਾ ਖਟਾਣਾ ਸਾਹਿਬ ਚੱਕ ਕੇ ਸਹੁੰ ਖਾਣ ਨੂੰ ਵੀ ਤਿਆਰ ਹੈ ਸੀ।
ਜਿਵੇਂ ਤੁਸੀਂ ਦੱਸਿਆ ਵੀ ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਸਹੁੰ ਖਾਣ ਲਈ ਵੀ ਤਿਆਰ ਹੈ, ਵੀ ਅਸੀਂ ਬਿਲਕੁਲ ਆਪਣੀ ਜਗ੍ਹਾ ਸੱਚੇ ਹਾਂ, ਤੇ ਫਿਰ ਤੁਸੀਂ ਉਹਨਾਂ ਨੂੰ ਇਹ ਵੀ ਗੱਲ ਕਹਿਣੀ ਸੀ ਵੀ ਜਿਹੜਾ ਪਰਚਾ ਦਰਜ ਹੋਇਆ ਤੁਸੀਂ ਇਹਨੂੰ ਵੀ ਇੱਕ ਦਲੀਲ ਨਾਲ ਗੱਲ ਕਰੋ ਵੀ ਕਿਉਂਕਿ ਲੋਕ ਬਹੁਤ ਵੱਡੇ ਐਲੀਗੇਸ਼ਨ ਲਾ ਰਹੇ ਨੇ, ਪੀੜਤ ਤਾਂ ਪਰਿਵਾਰ ਤਾਂ ਲਾ ਹੀ ਰਿਹਾ ਜੀ।
ਚਲੋ ਕੋਈ ਗੱਲ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਮੈਂ ਦੁਬਾਰਾ ਫਿਰ ਉਹਨਾਂ ਨਾਲ ਮੀਟਿੰਗ ਕਰੂੰ, ਗੁਜ਼ਾਰਿਸ਼ ਕਰੂੰ ਵੀ ਤੁਸੀਂ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਕਰੋ।
ਆਉਣ ਵਾਲੇ ਸਮੇਂ 'ਚ ਆਪਾਂ ਕਿਹੜੇ ਸਟੈਪ ਲਵਾਂਗੇ ਜੀ ਅਗਰ ਇਹਦੇ ਵਿੱਚ ਪੁਲਿਸ ਵੱਲੋਂ ਆਪਣੀ ਕਾਰਵਾਈ ਇਸੇ ਤਰ੍ਹਾਂ ਜਾਰੀ ਰਹਿੰਦੀ ਹੈ?
ਫਿਰ ਉਹ ਦੇਖੋ ਅਸੀਂ ਪਰਿਵਾਰ ਦੇ ਮਗਰ ਹਾਂ, ਜਿੱਧਰ ਪਰਿਵਾਰ ਜਿੱਥੇ ਜਿੱਥੇ ਜਾਊਗਾ ਅਸੀਂ ਉਹਨਾਂ ਦੇ ਮਗਰ ਤਿਆਰ ਹਾਂ।
ਬਹੁਤ ਧੰਨਵਾਦ ਜੀ।
ਹਾਂਜੀ।